ਬੈਸਿਕਲੀ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਇਹ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ ਸਪੈਸ਼ਲੀ ਪਿੰਡੂ ਖੇਤਰ ਨੂੰ ਮੁੱਖ ਰੱਖਦਿਆਂ ਹੋਇਆਂ ਕੰਬੋਜ ਸੁਭਾ ਅੰਮ੍ਰਿਤਸਰ ਰਜਿਸਟਰਡ ਦੇ ਸਹਿਯੋਗ ਦੇ ਨਾਲ ਔਰ ਇਥੋਂ ਦੀ ਲੋਕਲ ਸਕੂਲ ਦੀ ਐਡਮਿਨਿਸਟ੍ਰੇਸ਼ਨ ਜਿਹੜੀ ਉਹਨਾਂ ਤੇ ਸਹਿਯੋਗ ਦੇ ਨਾਲ ਕਰਾਇਆ ਜਾ ਰਿਹਾ ਇਹਦੇ ਵਿੱਚ ਤਕਰੀਬਨ 40 ਟੀਮਾਂ ਨੇ ਭਾਗ ਲਿਆ ਔਰ ਅੱਜ ਫਾਈਨਲ ਤੁਸੀਂ ਦੇਖਿਆ ਹੋਣਾ ਕਿ ਬੱਚਿਆਂ ਦਾ ਜਿਹੜਾ ਕ੍ਰਿਕਟ ਦਾ ਲੈਵਲ ਹੈ ਉਹ ਕਿੱਥੇ ਤੱਕ ਕਿੱਥੇ ਚਲੇ ਗਿਆ ਸੋ ਇਸ ਟੂਰਨਾਮੈਂਟ ਦੇ ਪਿੱਛੇ ਬੇਸਿਕ ਮਕਸਦ ਜਿਹੜਾ ਓਏ ਹੈਗਾ ਕਿ ਜਿਹੜਾ ਸਾਡਾ ਯੂਥ ਹੈ ਇੱਕ ਦਾਗ ਜਿਹਾ ਲੱਗ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ ਗੱਲਾਂ ਹੀ ਨਹੀਂ ਕੱਲੇ ਪੰਜਾਬ 'ਚ ਨਹੀਂ ਨਸ਼ਾ ਨਸ਼ਾ ਸਾਰੀ ਦੁਨੀਆ 'ਚ ਆ ਇਹ ਸਿਰਫ ਇੱਕ ਬਦਨਾਮੀ ਵਾਲਾ ਮਾਹੌਲ ਜਿਹਾ ਬਣ ਗਿਆ ਸੋ ਦਿਲ 'ਚ ਇਹੀ ਇੱਛਾ ਰਹਿੰਦੀ ਆ ਕਿ ਸਾਡੇ ਯੂਥ ਦੇ ਉੱਤੇ ਨਸ਼ੇ ਦਾ ਦਾਗ ਨਾ ਲੱਗੇ ਕਿਉਂਕਿ ਜਦੋਂ ਨਸ਼ੇ ਦਾ ਦਾਗ ਲੱਗ ਜਾਂਦਾ ਫਿਰ ਸਾਰੀ ਦੁਨੀਆ ਦੇ ਵਿੱਚ ਤੁਹਾਡੀ ਰੈਪਿਊਟੇਸ਼ਨ ਖਰੀ ਹੁੰਦੀ ਆ ਤੁਹਾਨੂੰ ਜੌਬਸ ਨਹੀਂ ਮਿਲਦੀਆਂ ਬਹੁਤ ਕੁਝ ਹੁੰਦਾ 22 ਦੇ ਹੋ ਜਾਂਦੇ ਨੇ ਲੋਕ ਸੋ ਉਹ ਦਾਗ ਹਟਾਉਣ ਵਾਸਤੇ ਇਹ ਕੋਪਰਾਲਾ ਹੈ ਔਰ ਮੈਂ ਬੜਾ ਸਟਰੋਂਗਲੀ ਮੇਰਾ ਬਲੀਫ ਹੈ ਕਿ ਜਿਹੜਾ ਬੱਚਾ ਇੱਕ ਵਾਰੀ ਖੇਡਾਂ ਦੇ ਨਾਲ ਜੁੜ ਜਾਂਦਾ ਉਹ ਦੁਬਾਰਾ ਨਸ਼ਿਆਂ ਵੱਲ ਮੂੰਹ ਨਹੀਂ ਕਰਦਾ ਉਹਦਾ ਕੈਰੈਕਟਰ ਵੀ ਚੇਂਜ ਹੋ ਜਾਂਦਾ ਉਹਨੂੰ ਮਿਹਨਤ ਕਰਨ ਦੀ ਆਦਤ ਪੈ ਜਾਂਦੀ ਹੈ ਫਿਜ਼ੀਕਲੀ ਸਟਰੋਂਗ ਹੋ ਜਾਂਦਾ ਹੈ ਔਰ Mentally ਤਾਂ players ਜਿਹੜੇ ਨੇ ਉਹ ਵੈਸੇ ਟਫ ਹੁੰਦੇ ਨੇ ਸੋ just to win these youths away from the drugs that is the motive ਔਰ ਦੂਸਰਾ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਪਤਾ ਹੀ ਹੋਣਾ ਕਿ ਇੰਡੀਆ ਦੀ ਜਿਹੜੀ ਪੋਪੂਲੇਸ਼ਨ ਹੈ ਵੀ ਆਰ ਦਾ ਯੰਗੇਸਟ ਨੇਸ਼ਨ ਇਨ ਦਾ ਵਰਲਡ ਸਾਡੀ 65% ਪੋਪੂਲੇਸ਼ਨ 65% ਜਿਹੜੀ ਹੈ ਉਹ 35 ਸਾਲ ਤੋਂ ਥੱਲੇ ਥੱਲੇ ਆ ਔਰ ਤਕਰੀਬਨ 90% ਪਾਪੂਲੇਸ਼ਨ ਜਿਹੜੀ ਹੈ ਉਹ ਸਾਡੀ 64 ਸਾਲ ਤੋਂ ਥੱਲੇ ਥੱਲੇ ਸਿਰਫ 6-7% ਪਾਪੂਲੇਸ਼ਨ ਸਾਡੀ 64 ਸਾਲ ਤੋਂ ਉੱਤੇ ਹੈ ਜਦ ਕਿ ਇਸ ਦੇ ਉਲਟ ਦੁਨੀਆ ਦੇ ਬਹੁਤ ਸਾਰੇ ਜਿਹੜੇ ਐਡਵਾਂਸਡ ਕੰਟਰੀ ਨੇ ਉਹ ਬਜ਼ੁਰਗ ਹੋਈ ਜਾ ਰਹੇ ਉੱਥੇ ਯੂਥ ਦੀ ਪਰਸੈਂਟੇਜ ਜਿਹੜੀ ਹੈ ਨਾ ਉਹ ਬਹੁਤ ਘਟ ਗਈ ਹੈ ਸੋ ਸਾਡੇ ਯੂਥ ਦਾ ਫਿਊਚਰ ਬਹੁਤ ਵਧੀਆ ਹੈ ਜੇ ਸਾਡੇ ਬੱਚੇ ਆਪਣੇ ਆਪ ਨੂੰ ਸੰਭਾਲ ਕੇ ਰੱਖਣ ਫਿਜ਼ੀਕਲੀ ਮੈਂਟਲੀ ਔਰ ਜੇ ਨਾਲ ਨਾਲ ਪੜ੍ਹਾਈ ਵੀ ਕਰ ਲੈਣ ਜਾਂ ਕੋਈ ਕਿੱਤਾ ਸਿੱਖ ਲੈਣ ਤੁਸੀਂ ਜੇ ਕਿਤੇ ਬਾਹਰ ਜਾਓ ਨਾ ਜਿਹੜੇ ਮੈਨੂਅਲ ਵਰਕਰ ਨੇ ਜਿਸ ਨਾਲ ਪਲੰਪਿੰਗ ਹੋ ਗਈ ਜਾਂ ਕੋਈ ਵੀ ਕੰਮ ਕਰਨਾ ਹੈ ਕਾਰਪੈਂਟਰੀ ਹੋ ਗਈ ਦੇ ਆਰ ਵੈਰੀ ਹਾਈਲੀ ਪੇਡ ਸੋ ਆਪਣੇ ਆਪ ਨੂੰ ਯੂਥ ਨੂੰ ਮੇਰਾ ਇਹ ਮੈਸੇਜ ਆ ਕਿ ਆਪਣੇ ਆਪ ਨੂੰ ਸੰਭਾਲ ਕੇ ਰੱਖੋ ਨਸ਼ਿਆਂ ਤੋਂ ਬਚਾਓ ਫਿਜ਼ੀਕਲੀ ਮੈਂਟਲੀ ਆਪਣੇ ਆਪ ਨੂੰ ਸਟਰੋਂਗ ਰੱਖੋ ਆਪਣਾ ਨੈਸ਼ਨਲ ਕੈਰੇਕਟਰ ਜਿਹੜਾ ਹੈ ਉਹਨੂੰ ਸਟਰੋਂਗ ਰੱਖੋ ਤੇ ਫੇਰ ਤੁਸੀਂ ਕਦੀ ਜ਼ਿੰਦਗੀ ਦੇ ਵਿੱਚ ਪਿੱਛੇ ਮੁੜ ਕੇ ਨਹੀਂ ਦੇਖੋਗੇ ਸਿਰ ਇਹਦਾ ਕੀ ਫਾਇਦਾ ਮਿਲੇਗਾ ਉਸ ਕਿੰਨੇ ਪਿੰਡ ਦੇ ਬੱਚੇ ਇਨਵੋਲਵ ਕੀਤੇ ਗਏ ਨੇ ਕਿਉਂਕਿ ਪਹਿਲੀ ਵਾਰ ਦੇਖਣ ਨੂੰ ਮੈਨੂੰ ਇਸ ਤਰ੍ਹਾਂ ਦਾ ਟੂਰਨਾਮੈਂਟ ਦੇਖਣ ਨੂੰ ਮਿਲਿਆ ਦੇਖੋ ਤਕਰੀਬਨ 40 ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਇਸ ਟੂਰਨਾਮੈਂਟ ਦੇ ਵਿੱਚ ਉਹਨਾਂ ਨੇ ਭਾਗ ਲਿਆ ਔਰ 5 ਦਿਨ ਦੇ ਵਿੱਚ ਇਹ ਟੂਰਨਾਮੈਂਟ ਖਤਮ ਹੋਇਆ ਮੇਰੇ ਹਿਸਾਬ ਨਾਲ ਤਕਰੀਬਨ 500 ਬੱਚਾ ਜਿਹੜਾ ਉਹ ਇਸ ਟੂਰਨਾਮੈਂਟ ਦੇ ਵਿੱਚ ਪਾਰਟਿਸਪੇਟ ਕੀਤਾ ਉਹਨਾਂ ਨੇ ਸੋ ਗੱਲ ਇਕੱਲੇ 500 ਦੀ ਨਹੀਂ ਆ ਇਹ ਇੱਕ ਚੰਗਿਆੜੀ ਲਾਉਣ ਵਾਲੀ ਗੱਲ ਹੁੰਦੀ ਆ ਫਿਰ ਹਵਾ ਦੇ ਬੁੱਲੇ ਦੇ ਨਾਲ ਉਹ ਚੰਗਿਆੜੀ ਜਿਹੜੀ ਹੈ ਕਿਸੇ ਚੰਗੀ ਚੀਜ਼ ਦੀ ਚੰਗਿਆੜੀ ਹੋਵੇ ਨਾ ਉਹ ਆਪ ਆਪਣੇ ਆਪ ਜਿਹੜੀ ਆ ਉਹ ਫੈਲ ਜਾਂਦੀ ਹੈ ਫਿਰ ਸਪੈਸ਼ਲ ਕਿੱਟਸ ਵੀ ਦਿੱਤੀਆਂ ਗਈਆਂ ਤੁਹਾਡੇ ਨੂੰ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ ਪਿੰਡਾਂ 'ਚ ਜਾ ਜਾ ਕੇ ਪੰਜਾਬੀਓ ਨਸ਼ਿਆਂ ਤੋਂ ਮੁੜੋ ਖੇਡਾਂ ਨਾਲ ਜੁੜੋ ਹਾਂਜੀ ਇਹ ਉਸੇ ਤਰ੍ਹਾਂ ਦੀ ਇਹ ਪ੍ਰੋਗਰਾਮ ਰਾਹੀਂ ਇੱਕ ਟੂਰਨਾਮੈਂਟ ਕਰਾਇਆ ਗਿਆ ਦੀ ਹਾਂਜੀ ਭਨਾਰੀ ਸਭ ਗੱਲ ਤੁਹਾਡੀ ਤੁਹਾਡੀ ਯਾਦਦਾਸ਼ਤ ਬੜੀ ਤੇਜ਼ ਹੈ ਉਹ ਪ੍ਰੋਗਰਾਮ ਜਿਹੜਾ ਸੀ ਪੰਜਾਬੀਓ ਨਸ਼ਿਆਂ ਤੋਂ ਮੁੜੋ ਖੇਡਾਂ ਨਾਲ ਜੁੜੋ ਅੱਜ ਤੋਂ 5-6 ਸਾਲ ਪਹਿਲਾਂ ਸ਼ੁਰੂ ਕੀਤਾ ਸੀ ਇਹ ਉਸੇ ਦੀ ਹੀ ਇੱਕ ਗੜੀ ਆਰ ਇਸ ਵਾਰੀ ਥੋੜੇ ਜੇ ਲਾਰਜ ਸਕੇਲ ਤੇ ਕਰ ਰਹੇ ਆਂ ਔਰ ਆਉਣ ਵਾਲੇ ਸਾਲਾਂ ਚ ਵੀ ਇਹ ਕਰਦੇ ਰਵਾਂਗੇ ਜਦੋਂ ਤੱਕ ਕਿਰਸਾ ਤੇ ਦਮ ਹੈਗਾ ਕਰਦੇ ਰਵਾਂਗੇ ਸਪੈਸ਼ਲ ਕਿਟਸ ਵੀ ਦਿੱਤੀਆਂ ਗਈਆਂ ਬੱਚਿਆਂ ਨੂੰ ਹਾਂਜੀ ਉਹ ਕਿਟਸ ਜਿਹੜੀਆਂ ਨੇ ਜੀ ਹੁਣ ਡਿਸਟ੍ਰੀਬਿਊਟ ਕਰਾਂਗੇ ਸਾਰੀਆਂ ਟੀਮਾਂ ਨੂੰ ਇੱਕ ਅੱਛੇ ਲੈਵਲ ਦੀ ਜਿਹੜੀ ਕਿਟ ਹੈ ਉਹ ਪ੍ਰੋਵਾਈਡ ਕੀਤੀ ਜਾਏ ਥੱਲੇ ਇੱਧਰ ਟੂਰਨਾਮੈਂਟ ਹੋਰ ਕਰਵਾਏ ਜਾਣਗੇ ਸੰਸਥਾ ਵੱਲੋਂ ਆਹ ਡੈਫੀਨੇਟਲੀ ਇਹ ਹਰ ਸਾਲ ਅਸੀਂ ਇੱਥੇ ਤਾਂ ਕਰਾਂਗੇ ਜੀ ਇਸ ਤੋਂ ਇਲਾਵਾ ਵੀ ਜੇ ਕਿਸੇ ਪਿੰਡ ਦੀ ਡਿਮਾਂਡ ਹੋਊਗੀ ਜੇ ਕੋਈ ਲੋਕਲ ਆਰਗੇਨਾਈਜ਼ ਕਰਨ ਵਾਲੇ ਲੋਗ ਹੋਣਗੇ ਤੇ ਡੈਫੀਨੇਟਲੀ ਅਸੀਂ ਪਿੱਛੇ ਨਹੀਂ ਹਟਾਂਗੇ ਜੀ ਇਸ ਕੋਈ ਵੀ ਤੁਹਾਨੂੰ ਕੰਟੈਕਟ ਕਰ ਸਕਦਾ ਹੈ ਡੈਫੀਨੇਟਲੀ ਜੀ ਕੋਈ ਪ੍ਰੋਬਲਮ ਨਹੀਂ ਹੈ ਜੀ ਤੁਸੀਂ ਕਰਵਾਓਗੇ ਹਾਂਜੀ ਹਾਂਜੀ ਕੁਲਾਮ ਕਮਿਟਡ ਟੂ ਥਿਸ ਕਾਸ ਜਦੋਂ ਤੱਕ ਸਾਹ ਹੈਗਾ ਵੀ ਵਿਲ ਫਾਈਟ ਇਟ ਆਊਟ ਐਂਡ ਆਲ ਬੀ ਹੈਪੀ ਕਿ ਇਸ ਦੁਨੀਆ ਨੂੰ ਛੱਡਣ ਤੋਂ ਪਹਿਲਾਂ ਜਿਹੜਾ ਸਾਡੇ ਪੰਜਾਬੀਆਂ ਦੇ ਸਿਰ ਤੇ ਦਾਗ ਲੱਗਾ ਹੋਇਆ ਉਹ ਹਟਾ ਕੇ ਜਾਣਾ ਜੀ ਸਰ ਇਹ ਜਿਹੜਾ ਹੈਗਾ ਕਿ ਟੂਰਨਾਮੈਂਟ ਦੇ ਇਲਾਵਾ ਹੋਰ ਵੀ ਚੀਜ਼ਾਂ ਕਰਾਈਆਂ ਜਾਣਗੀਆਂ ਮੋਟੀਵੇਟੇਸ਼ਨ ਮੋਟੀਵੇਸ਼ਨ ਟੂਰਨਾਮੈਂਟ ਤੋਂ ਇਲਾਵਾ ਦੇਖੋ ਤੁਸੀਂ ਕੈਂਪਸ ਕਰ ਸਕਦੇ ਹੋ ਪਿੰਡਾਂ ਦੇ ਲੋਕਾਂ ਦੀ এডੂਕੇਸ਼ਨ ਕਰ ਸਕਦੇ ਹੋ ਸਪੈਸ਼ਲੀ ਯੂਥ ਦੀ এডੂਕੇਸ਼ਨ ਕਰ ਸਕਦੇ ਹੋ देयर आर ਸੋ ਮੈਨੀ ਇਸ਼ੂਜ਼ ਐਕਚੁਅਲੀ ਵਿਚ ਕੈਨ ਬੀ ਡਿਸਕਸਡ ਐਂਡ ਟੇਕਨ ਔਰ